ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਖਾਲਸਾ ਸਾਜਨਾ ਦਿਵਸ ਸਮੂਹ ਸੰਗਤਾਂ ਵੱਲੋਂ, ਦੁਨੀਆ ਭਰ ਦੀਆਂ ਸਿੱਖ ਸੰਗਤਾਂ ਵੱਲੋਂ ਮਨਾਏ ਜਾ ਰਹੇ ਨੇ, ਇਸ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸਰਦਾਰ ਪਾਲ ਸਿੰਘ ਜੀ ਸੇਖੋਂ ਕੈਲਗਰੀ ਵਾਲੇ ਐਨ ਆਰ I ਵੀਰ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਸਾਰੇ ਨਗਰ ਭੈਣੀ ਬੜਿੰਗਾ ਤੇ ਇਲਾਕੇ ਦੇ ਅ, ਪੰਥਕ ਹਿਤੈਸ਼ੀ ਸਾਡੇ ਵੀਰ ਜੋ ਪ੍ਰਚਾਰ ਨੂੰ ਪ੍ਰਚਾਰ ਪ੍ਰਸਾਰ ਨੂੰ ਸਮਰਪਿਤ ਹਨ, ਇਹਨਾਂ ਦੇ ਸਹਿਯੋਗ ਦੇ ਨਾਲ ਬਾਰਾਂ ਅਪ੍ਰੈਲ ਨੂੰ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ ਤੇ ਕਵੀਸ਼ਰੀ ਮੁਕਾਬਲੇ, ਕਿਉਂਕਿ ਜਿਹੜਾ ਸਾਡਾ ਵਿਰਸਾ ਇਹ ਹਾਲੀਵੁੱਡ, ਬਾਲੀਵੁੱਡ, ਟੈਲੀਵੁੱਡ, ਪੋਲੀਵੁੱਡ, ਲੱਚਰਪੁਣਾ ਜਾਂ ਪੱਛਮੀ ਕਲਚਰ ਨਹੀਂ। ਸਾਡਾ ਵਿਰਸਾ ਕਵੀਸ਼ਰੀ, ਢਾਡੀ, ਕਥਾ ਤੇ ਕੀਰਤਨ, ਤੇ ਇਸ ਲਈ ਜਿਹੜੀ ਸਾਡੀ ਪਹਿਚਾਣ ਹੈ, ਇਹ ਸਾਡੀ ਨਵੀਂ ਪਨੀਰੀ ਤੱਕ ਪਹੁੰਚਾਉਣ ਲਈ ਜੋ ਇਹ ਕੌਮੀ ਉਪਰਾਲਾ ਕੀਤਾ ਗਿਆ, ਇਹ ਉਪਰਾਲੇ ਲਈ ਇਹਨਾਂ ਨੂੰ, ਸਾਡੇ ਇਹਨਾਂ ਭਰਾਵਾਂ ਨੂੰ, ਇਸ ਟੀਮ ਨੂੰ ਉਤਸ਼ਾਹਤ ਕਰਨ ਵਾਸਤੇ ਸਾਰੇ ਪਰਿਵਾਰ, ਕਿਉਂਕਿ ਸਾਡੇ ਜਿੰਨੇ ਸਤਿਕਾਰਯੋਗ ਭਰਾ ਨੇ, ਭੈਣਾਂ ਭਰਾਵਾਂ ਨੂੰ ਬੇਨਤੀ ਆ, ਪਰਿਵਾਰਾਂ ਸਮੇਤ ਆਪਦੇ ਬੱਚਿਆਂ ਨੂੰ ਇਸ ਸਮਾਗਮ ਤੇ ਜ਼ਰੂਰ ਲੈ ਕੇ ਆਉਣ ਦੀ ਕਿਰਪਾਲਤਾ ਕਰਨ। ਇਹਦੇ ਲਈ ਮੈਂ ਸਾਡੇ ਸ਼ਾਗਿਰਦ ਭਾਈ ਮਨਜੀਤ ਸਿੰਘ ਜੀ ਬਟਾਰੀ ਤੇ ਇਹਨਾਂ ਦੇ ਨਾਲ ਜਿਹੜੇ ਬੱਚੇ ਕਵੀਸ਼ਰੀ ਦੇ ਨਾਲ ਇਸ ਵੇਲੇ ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਦੇ ਮਹਾਨ ਇਤਿਹਾਸ ਦਾ ਪ੍ਰਚਾਰ ਕਰ ਰਹੇ ਨੇ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।